ਦੇਰ ਰਾਤ ਚੱਲੇ ਤੂਫਾਨ ਕਾਰਨ ਸਮਾਣਾ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਕਾਫੀ ਨੁਕਸਾਨ ਹੋਣ ਦੀਆਂ ਖਬਰਾਂ ਸਾਹਮਣੇ ਆਈਆਂ ਹਨ। ਬਿਜਲੀ ਦੇ ਨਾਲ ਨਾਲ ਆਵਾਜਾਈ ਵੀ ਕਾਫੀ ਪ੍ਰਭਾਵਿਤ ਰਹੀ ਅਤੇ ਸਮਾਣਾ ਦੇ ਲਾਗਲੇ ਪਿੰਡ ਕੋਟਲੀ ਵਿਖੇ ਗੌਤਮ ਰਾਈਸ ਮਿਲ ਵਿੱਚ ਭਾਰੀ ਨੁਕਸਾਨ ਹੋਣ ਦੀ ਜਾਣਕਾਰੀ ਪ੍ਰਾਪਤ ਹੋਈ ਹੈ। ਸੈਲਰ ਮਾਲਕ ਰਜੇਸ਼ ਗਰਗ ਨੇ ਦੱਸਿਆ ਕਿ ਦੇਰ ਰਾਤ ਆਏ ਤੇਜ਼ ਤੂਫਾਨ ਕਾਰਨ ਉਹਨਾਂ ਦੇ ਸੈਲਰ ਦੇ ਸ਼ੈੱਡ ਉੱਡ ਗਏ ਅਤੇ ਚਾਵਲ ਗਿੱਲੇ ਹੋ ਗਏ। ਸੈਲਰ ਅੰਦਰ ਕੰਮ ਕਰਨ ਵਾਲੇ ਚਾਰ ਮੁਲਾਜ਼ਮਾਂ ਨੂੰ ਵੀ ਸੱਟਾਂ ਲੱਗੀਆਂ ਹਨ ਅਤੇ ਹੋਰ ਵੀ ਕਾਫੀ ਨੁਕਸਾਨ ਹੋਇਆ ਹੈ।
ਨਾਮ ਕੀ ਹੈ ਜੀ?
ਰਜੇਸ਼ ਕੁਮਾਰ ਜੀ।
ਤੇ ਸ਼ੈਲਰ ਦਾ ਨਾਮ ਕੀ ਹੈ ਜੀ?
ਗੌਤਮ ਰਾਈਸ ਜੀ।
ਕੀ ਘਟਨਾ ਵਾਪਰ ਗਈ?
ਰਾਤ 11 ਕੁ ਵਜੇ ਤਕਰੀਬਨ ਹਨੇਰੀ ਝੱਖੜ ਤੂਫਾਨ ਆਇਆ ਸੀ ਜੀ। ਨਾਲ ਤਾਂ ਚਾਦਰਾਂ ਉੱਡ ਗਈਆਂ ਜੀ ਸਾਰੀਆਂ, ਸ਼ੈੱਡ ਸੁੱਡ ਉੱਡ ਗਏ ਜੀ। ਆਹ ਕਣਕ ਦੇਖੋ ਜੀ ਕਿਵੇਂ ਸਾਰੀ ਰੁਲ ਰੁਲ ਗਈ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਘੱਟੋ ਘੱਟ 40-50 ਲੱਖ ਦਾ ਨੁਕਸਾਨ ਹੋ ਗਿਆ ਜੀ।
ਚਾਵਲ ਵਗੈਰਾ ਜਿਹੜੇ?
ਚਾਵਲ ਸਭ ਗਈ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਇੱਥੇ ਕਹਿੰਦਾ ਜੀ ਸਾਨੂੰ ਜੋ ਉਹਦਾ ਮੁਆਵਜ਼ਾ ਦਿੱਤਾ ਜਾਵੇ।
ਹਾਂਜੀ ਸ਼੍ਰੀਮਾਨ ਜੀ, ਤੁਹਾਡਾ ਨਾਮ ਜੀ?
ਸ਼੍ਰੀ ਹਰਕੇਸ਼ ਕੁਮਾਰ ਜੀ, ਹਰਕੇਸ਼ ਕੁਮਾਰ।
ਰਕੇਸ਼ ਕੁਮਾਰ ਜੀ?
ਜੀ ਸਰ।
ਠੀਕ ਹੈ, ਨਹੀਂ ਹੈ ਜੀ। ਸ਼ੈਲਰ ਦਾ ਨਾਮ ਕੀ ਹੈ ਜੀ?
ਗੌਤਮ ਰਾਏ ਸਰ।
ਕੀ ਘਟਨਾ ਵਾਪਰ ਗਈ ਜੀ?
ਸਰ, ਮੈਂ ਇੱਥੇ ਮਨੀਮੀ ਦਾ ਕੰਮ ਕਰਦਾ ਸ਼ੈਲਰ 'ਚ। ਸਾਡੇ ਨਾਲ ਰਾਤ ਤਕਰੀਬਨ 10, 10:30 ਵਜੇ ਅੰਧੇਰੀ ਫੁੱਲ ਆਈ ਆ ਉਰੇ। ਅੰਧੇਰੀ ਦੇ ਕਾਰਨ ਸਾਡਾ ਨਾ ਜਿਹੜਾ ਇੱਕ ਸ਼ੈੱਡ ਵਗੈਰਾ ਸਾਰਾ ਉੱਡ ਗਿਆ। ਸ਼ੈੱਡ ਟੁੱਟਣ ਦੇ ਬਾਵਜੂਦ ਸਰ, ਸਾਡਾ ਜਿਹੜਾ ਅੰਦਰ ਰਾਈਸ ਵਗੈਰਾ ਸੀ, ਉਹ ਰਾਈਸ ਵਗੈਰਾ ਵੀ ਸਾਡਾ ਚਾਵਲਾਂ ਨਾਲ ਜਿਹੜਾ ਸਾਰਾ ਖਰਾਬ ਹੋ ਚੁੱਕਿਆ ਜੀ ਉਹ ਤਕਰੀਬਨ।
ਉਹ ਚਾਵਲ ਕਿਹਦਾ ਸੀਗਾ ਜੀ?
ਚਾਵਲ ਸਰ, ਸਾਡੇ ਕੋਲ ਗੌਰਮੈਂਟ ਦੀ ਪੈੜੀ ਲੱਗੀ ਹੋਈ ਸੀ ਅੰਦਰ।
ਠੀਕ ਹੈ।
ਅਸੀਂ ਗੌਰਮੈਂਟ ਨੂੰ ਬਕਾਇਦਾ ਜੋ ਨਾ ਮਾਲ ਮਿਲਿੰਗ ਕਰਕੇ ਦੇਣਾ ਹੁੰਦਾ, ਉਹ ਤਕਰੀਬਨ ਸਾਡੀਆਂ ਦੋ ਤਿੰਨ ਗੱਡੀਆਂ ਖਰਾਬ ਹੋ ਚੁੱਕੀਆਂ ਸਰ।
ਤੇ ਹੋਰ ਕੀ ਕੀ ਨੁਕਸਾਨ ਹੋ ਗਿਆ ਤੁਹਾਡਾ?
ਸਰ, ਸਾਡੀ ਕਣਕ ਤੇ ਤਕਰੀਬਨ ਜ਼ਿਆਦਾ ਸ਼ੈੱਡ ਤੇ ਰਾਈਸ ਦਾ, ਤੇ ਉਸ ਤੋਂ ਬਾਅਦ ਕਣਕ ਸਾਡੀਆਂ ਅੰਦਰ ਨਾ ਸਾਡਾ ਆੜ੍ਹਤ ਦਾ ਕੰਮ ਵੀ ਨਾਲ ਆ ਸਾਰਾ।
ਠੀਕ ਹੈ।
ਤੇ ਉਸ ਤੋਂ ਬਾਅਦ ਸਾਡਾ ਜਿਹੜਾ ਆੜ੍ਹਤ ਵਾਲੀ ਤਕਰੀਬਨ ਜਿੰਨੀਆਂ ਸਾਡੀਆਂ ਢੇਰੀਆਂ ਸੀ, ਉਹ ਤਕਰੀਬਨ ਸਾਰੀਆਂ ਹੀ ਖਰਾਬ ਹੋ ਚੁੱਕੀਆਂ ਸਰ। ਤੇ ਉਹਦੇ ਨਾਲ ਅੰਧੇਰੀ ਕਾਰਨ ਸਾਡੀ ਕਣਕ ਦੂਰ ਦੂਰ ਤੱਕ ਜਾ ਚੁੱਕੀ ਹੈ ਸਰ।
ਗੌਰਮੈਂਟ ਨੂੰ ਹੁਣ ਕਿਵੇਂ ਪੂਰਾ ਕਰਕੇ ਦਿਓਗੇ ਚਾਵਲ?
ਸਰ, ਗੌਰਮੈਂਟ ਤੋਂ ਸਾਡੀ ਮੰਗ ਇਹ ਆ ਵੀ ਸਾਨੂੰ ਨਾ ਇਸ ਦਾ ਮੁਆਵਜ਼ਾ ਉਹ ਕਰਿਆ ਜਾਵੇ ਜਾਂ ਸਾਨੂੰ ਕੁਛ ਇਸ ਦੇ ਬਦਲੇ ਰਾਏ ਦਿੱਤੀ ਜਾਵੇ।
ਛੂਟ ਦਿੱਤੀ ਜਾਵੇ।
ਛੂਟ ਦਿੱਤੀ ਜਾਵੇ।
ਹੋਰ ਕੋਈ ਜਾਨੀ ਮਾਲੀ ਨੁਕਸਾਨ ਤਾਂ ਬਚਾ ਹੈ ਜੀ?
ਸਰ, ਸਾਡੇ ਨਾ ਇੱਥੇ ਜ਼ਿਮੀਂਦਾਰ ਬੈਠੇ ਸੀ ਤਕਰੀਬਨ ਚਾਰ ਆ। ਉਹਨਾਂ ਦੇ ਚਾਰਾਂ ਦੇ ਤਕਰੀਬਨ ਨਾ ਇੱਕ ਮੇਰਾ ਆਪਣਾ ਉਹ ਸੀ ਮਜ਼ਦੂਰ, ਚਾਰੇ ਬੰਦਿਆਂ ਦੇ ਤਕਰੀਬਨ ਕਾਫੀ ਸੱਟਾਂ ਲੱਗੀਆਂ।
ਹੁਣ ਕਿੱਥੇ ਨੇ ਜੀ ਉਹ?
ਸਰ, ਤਕਰੀਬਨ ਅਸੀਂ ਰਾਤ ਨਾ ਹਸਪੀਟਲ ਚਲੇ ਗਏ ਸੀ 11 ਕੁ ਵਜੇ ਉਹਨਾਂ ਨੂੰ, ਤੇ ਉਸ ਤੋਂ ਬਾਅਦ ਉਹਨਾਂ ਨੇ 2 ਘੰਟੇ ਉੱਥੇ ਰੱਖੇ ਤੇ ਉਹਨਾਂ ਨੂੰ ਆਪਣਾ ਟ੍ਰੀਟਮੈਂਟ ਦੇ ਕੇ ਉਹਨਾਂ ਨੂੰ ਛੁੱਟੀ ਕਰਤੀ ਸੀ।
ਕਿੰਨੀ ਕੁ ਸੱਟ ਫੇਟ ਵੱਜੀ ਹੈ?
ਸੱਟ ਤਾਂ ਸਰ ਕਾਫੀ ਵੱਜੀ ਆ, ਆਪਣਾ ਸੀਟੀ ਸਕੈਨ ਵਗੈਰਾ ਵੀ ਕਰਾਏ, ਸਾਰੇ ਬੰਦੇ ਦੇ ਸਿਰ 'ਚ ਸੱਟਾਂ ਜ਼ਿਆਦਾ ਵੱਜੀਆਂ ਨੇ।
ਠੀਕ ਹੈ।
ਹਾਂ।